ਦੇ ਵਿੱਚ ਜਿਹੜਾ ਧਰਨਾ ਪ੍ਰਵਾਸੀ ਭਾਈਚਾਰੇ ਦੇ ਵੱਲੋਂ ਦਿੱਤਾ ਗਿਆ, ਤੁਸੀਂ ਦੇਖ ਸਕਦੇ ਹੋ ਪਰਲੇ ਪਾਸੇ ਦੀ ਵੀ ਰਸਤਾ ਜਿਹੜਾ ਬੰਦ ਕਰ ਦਿੱਤਾ ਗਿਆ। ਜਿੰਨੇ ਆਉਣਾ ਉੱਪਰੋਂ ਦੀ ਘੁੰਮ ਕੇ, ਬੰਦਾ ਘੁੰਮ ਕੇ ਵੀ ਨਹੀਂ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਸਾਹਮਣੇ ਦੀ ਵੀ ਰਸਤਾ ਬਿਲਕੁਲ ਬਲੌਕ ਕੀਤਾ ਗਿਆ। ਸੋ ਬੰਦਾ ਕਿੱਧਰੋਂ ਆਵੇ ਤੇ ਕਿੱਧਰੋਂ ਜਾਵੇ? ਜਾਂ ਤਾਂ ਬੰਦਾ ਹਵਾਈ ਜਹਾਜ਼ ਲੈ ਕੇ ਆਵੇ ਤੇ ਉਹ ਪੁਲ ਉੱਪਰੋਂ ਪਾਰ ਕਰੇ ਤੇ ਉੱਥੋਂ ਨਿਕਲੇ। ਸੋ ਅਸੀਂ ਜੀ ਸਾਜਨ ਬੈਕਰੀ, ਜਿਨ੍ਹਾਂ ਦੇ ਵੱਲੋਂ ਛੱਟ ਮਾਤਾ ਦੇ ਖਿਲਾਫ ਕੁਝ ਬੋਲਿਆ ਗਿਆ।
ਗੁਰੂ ਗੋਬਿੰਦ ਸਿੰਘ ਜੀ ਬਾਰੇ ਬੋਲਿਆ ਗਿਆ, ਮੁਸਲਿਮ ਭਾਈਚਾਰੇ ਬਾਰੇ ਗਲਤ ਬੋਲਿਆ ਗਿਆ, ਕਿਉਂਕਿ ਅਸੀਂ ਇਹ ਗਲਤ ਟਿੱਪਣੀ ਬਰਦਾਸ਼ਤ ਨਹੀਂ ਕਰ ਸਕਦੇ ਹਾਂ ਕਿਸੇ ਵੀ ਧਰਮ ਬਾਰੇ।
ਜੀ।
ਸਿੱਖ ਵੀ ਆਪਣਾ ਪ੍ਰੇਮ ਆ, ਹਿੰਦੂ ਮੁਸਲਿਮ ਸਭ ਇੱਕ ਨੇ, ਲੇਕਿਨ ਇਹ ਟਿੱਪਣੀ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਛਠੀ ਮਈਆ ਇੱਕ ਸਾਡਾ ਜਦ ਪੂਰਵਾਂਚਲ ਦਾ ਤਿਉਹਾਰ ਹੈ, ਬਹੁਤ ਮਾਨਤਾ ਹੈਗਾ। ਤਿੰਨ ਦਿਨ ਦਾ ਤਿਉਹਾਰ ਹੁੰਦਾ ਕਿ ਤਿੰਨ ਦਿਨ ਔਰਤਾਂ ਭੁੱਖੀਆਂ ਰਹਿੰਦੀਆਂ ਨੇ ਬਿਨਾਂ ਜਲ ਪਾਣੀ ਤੋਂ।
ਟਿੱਪਣੀ ਬਹੁਤ ਨਿੰਦਣਯੋਗ ਹੈ, ਪਰ ਅਸੀਂ ਅ, ਰਸਤਾ ਜਿਹੜਾ ਹੈਗਾ ਬਿਲਕੁਲ ਚਾਰੋਂ ਤਰਫ ਜਿਹੜਾ ਬਲੌਕ ਕਰ ਦਿੱਤਾ ਗਿਆ। ਬੰਦਾ ਕਿਤੇ ਉੱਪਰੋਂ ਦੀ ਵੀ ਘੁੰਮਣਾ ਅ, ਘੁੰਮ ਕੇ ਜਾਣਾ ਹੋਵੇ, ਉਹ ਵੀ ਨਹੀਂ ਜਾ ਸਕਦਾ। ਕਿਆ ਤੇ ਇਹ ਠੀਕ ਹੈ ਤੁਹਾਨੂੰ ਲੱਗ ਰਿਹਾ?
ਨਹੀਂ ਨਹੀਂ, ਇਹ ਆਪਣੇ ਵੱਲੋਂ ਠੀਕ ਨਹੀਂ। ਸਾਡੀ ਮਨਸ਼ਾ ਨਹੀਂ ਹੈ ਕਿ ਅਸੀਂ ਤੰਗ ਕਰੀਏ ਪਬਲਿਕ ਨੂੰ, ਪਰ ਇੱਕ ਬੰਦਾ ਤੰਗ ਕਰ ਰਿਹਾ, ਅਸੀਂ ਨਹੀਂ ਤੰਗ ਕਰ ਰਹੇ ਹਾਂ। ਉਹ ਬੰਦਾ ਤੰਗ ਕਰ ਰਿਹਾ, ਪੁਲਿਸ ਤੰਗ ਕਰ ਰਹੀ ਹੈ, ਪੁਲਿਸ ਗ੍ਰਿਫਤਾਰ ਕਰੇ, ਨਹੀਂ ਹੋਏਗਾ।
ਜੀ ਦੱਸੋ ਮੈਨੂੰ ਕਿ ਇੱਥੋਂ ਦੀ ਕੋਈ ਰੋਸ ਦਾ ਹੋਰ ਕੋਈ ਤਰੀਕਾ ਹੈ?
ਸਰ ਜੀ, ਕਿਹੜਾ ਤਰੀਕਾ ਹੈਗਾ?
ਜੀ।
ਪੈਸਾ ਚੜਦਾ ਹੈਗਾ ਨਾ, ਪੈਸਾ ਬੋਲਦਾ ਹੈਗਾ।
ਜੀ।
ਪੈਸਾ ਚੜ ਗਿਆ ਹੈਗਾ।
ਸਰ, ਤੁਸੀਂ ਥਾਣੇ ਮੂਹਰੇ ਧਰਨਾ ਲਾ ਸਕਦੇ ਹੋ, ਤੁਸੀਂ ਹੋਰ ਕਿਸੇ ਪਾਸੇ ਧਰਨਾ ਲਾ ਸਕਦੇ ਹੋ, ਤੁਸੀਂ ਆਮ ਆਮ ਪਬਲਿਕ ਤੁਸੀਂ ਕਿਉਂ ਧਰਨਾ ਲਗਾਉਂਦੇ ਹੋ? ਆਮ ਪਬਲਿਕ ਨੂੰ ਕਿਉਂ ਪਰੇਸ਼ਾਨ ਕਰ ਰਹੇ ਹੋ? ਇਸ ਵਕਤ ਆਪਾਂ ਦੇਖ ਸਕਦੇ ਹੋ ਉਹਨਾਂ ਦੀ ਉਹਨਾਂ ਦੀ ਜਿਹੜੀ ਬੇਕਰੀ ਆ, ਉਹ ਵੀ ਬੰਦ ਹੈ ਇਸ ਵੇਲੇ।
ਉਹ ਜਨਤਾ ਹੈ ਨਾ,
ਤੁਸੀਂ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੀ ਬੇਕਰੀ ਦੇ ਮੂਹਰੇ ਧਰਨਾ ਲਾ ਸਕਦੇ ਹੋ।
ਉਹ ਪਰਸੋਂ ਕਰਾਈ ਹੈ ਜੀ, ਪਰਸੋਂ ਕਰਾਈ ਹੈ ਜੀ, ਪਰਸੋਂ ਬੇਕਰੀ ਬੰਦ ਕਰਾਈ ਹੈ ਜੀ।
ਜੀ ਜੀ।
ਅੱਠ ਦਿਨ ਖੁੱਲੀ ਸੀਗੀ, ਪਰਸੋਂ ਆਏ ਨੇ ਐਸਓਆਈ, ਉਹਨਾਂ ਨੇ ਬੰਦ ਕਰਾਈ ਹੈ ਬੇਕਰੀ ਮਿਲ ਕੇ।
ਰਿਹਾ ਸੀਗਾ, ਇੱਥੋਂ ਇੱਕ ਲੇਡੀ ਨੇ ਐਮਰਜੈਂਸੀ ਜਾਣਾ ਸੀਗਾ ਹਸਪੀਟਲ ਦੇ ਵਿੱਚ। ਸਰ, ਉਹਨਾਂ ਨੂੰ ਨਿਕਲਣ ਨਹੀਂ ਦਿੱਤਾ ਗਿਆ। ਉਹਨਾਂ ਨੂੰ ਕਹਿੰਦੇ ਤੁਸੀਂ ਪਰਲੇ ਪਾਸੇ ਆਓ। ਉਹ ਪਰਲੇ ਪਾਸੇ ਉਹਦੀ ਮੈਡਮ ਗਏ ਨੇ, ਪਰ ਉਹਨਾਂ ਨੂੰ ਉੱਥੇ ਵੀ ਰਸਤਾ ਨਹੀਂ ਮਿਲਦਾ।
ਨਹੀਂ ਸਰ,
ਤੁਸੀਂ ਦੇਖ ਸਕਦੇ ਹੋ ਉੱਥੇ ਪਿੱਛੇ ਵੀ ਰਸਤਾ ਬੰਦ ਹੈ।
ਦੇਖੋ ਬੰਦ ਹੈ, ਬੰਦ ਹੈ। ਦੇਖੋ, ਕਿਸੇ ਇੱਕ ਬੰਦੇ ਦੇ ਨ- ਨ- ਨਕਾਲੀ ਦੇ ਨਾਲ ਬੰਦ ਹੈ ਨਾ, ਸਾਡੇ ਤਾਂ ਥਰੂ ਨਹੀਂ ਨਾ ਹੈਗਾ ਉਸ ਬੰਦਾ ਤਾਂ ਫਿਰ ਉਹ ਬੰਦੇ ਨੇ ਗਲਤ ਕੀਤਾ, ਉਹਨੂੰ ਅਹ, ਗ੍ਰਿਫਤਾਰ ਕਰਨਾ ਚਾਹੀਦਾ ਨਾ।
ਸਰ, ਧਰਨਾ ਤਾਂ ਤੁਸੀਂ ਦਿੱਤਾ ਨਾ ਸਰ। ਸਰ ਇੱਕ ਬ- ਸਰ, ਇੱਕ ਬੰਦੇ ਦੀ ਗਲਤੀ ਹੈ, ਉਹ ਸਾਰੇ ਲੋਕ ਕਿਉਂ ਭੁਗਤ ਰਹੇ ਆ?
ਸਾਰੇ ਲੋਕ ਨਹੀਂ ਭੁਗਤ ਰਹੇ ਨੇ, ਸਾਰੇ ਸਾਥ ਦੇ ਰਹੇ ਨੇ, ਕੋਈ ਵੀ ਭੁਗਤ ਰਿਹਾ ਹੈਗਾ। ਵਿੱਚ ਅਨਸਰ ਆ ਰਹੇ ਨੇ, ਉਹ ਗਲਤ ਕਮੈਂਟ ਕਰ ਰਹੇ ਨੇ, ਉਹ ਗਲਤ ਬੋਲ ਰਹੇ ਨੇ। ਅਸੀਂ ਕਢਾਈਆਂ ਨੇ, ਐਂਬੂਲੈਂਸ ਕਢਾਈ ਹੈ ਨਾ, ਸਕੂਲ ਬੱਸ ਕਢਾਈ ਹੈ।
ਮੈਂ ਉਹੀ ਤੁਹਾਨੂੰ ਗੱਲ ਕਰ ਰਿਹਾ ਕਿ ਐਂਬੂਲੈਂਸ ਤੁਸੀਂ ਜ਼ਰੂਰ ਕਢਾਈ ਹੈ, ਪਰ ਇੱਥੇ ਜਿਹੜੀ ਇੱਕ ਲੇਡੀ ਸੀਗੀ, ਉਹਨੇ ਐਮਰਜੈਂਸੀ ਦੇ ਵਿੱਚ ਨਹਿਰ ਪਾਰ ਕਰਕੇ ਜਾਣਾ ਸੀਗਾ, ਉਹ ਕਿੰਨਾ ਪਰੇਸ਼ਾਨ ਹੋਈ ਹੈ ਲੇਡੀ।
ਦੇਖੋ, ਵਿਰੋਧੀ ਵੀ ਆਏ ਨੇ, ਪਿੱਛੇ ਵੀ ਵਿਰੋਧੀ ਆਏ ਨੇ, ਦੱਸੋ ਹੁਣ ਕੀ ਕਰੀਏ, ਕੀ ਕਰੀਏ? ਇਹਨਾਂ ਦਾ ਕੋਈ ਹੱਲ ਨਹੀਂ ਹੈਗਾ।
ਜੀ।
ਸਾਡੀ ਗ੍ਰਿਫਤਾਰ, ਉਹਦੀ ਗ੍ਰਿਫਤਾਰੀ ਚਾਹੀਦੀ ਬਸ, ਇਸ ਤੋਂ ਇਲਾਵਾ ਅਸੀਂ ਕੁਝ ਨਹੀਂ ਕਰ ਸਕਦੇ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦ ਦੀ ਰੱਖਿਆ ਵਾਸਤੇ ਆਪਣਾ ਆਪ ਵਾਰ ਦਿੱਤਾ, ਆਪਣਾ ਸਰਬੰਸ ਵਾਰ ਦਿੱਤਾ। ਸੋ ਸਾਨੂੰ ਕੋਈ ਹੱਕ ਨਹੀਂ ਹੈ ਕਿਸੇ ਵੀ ਧਰਮ ਨੂੰ ਟਾਰਗੇਟ ਕਰਨ ਦਾ, ਕਿਸੇ ਧਰਮ ਪ੍ਰਤੀ ਮਾੜਾ ਬੋਲਣ ਦਾ। ਸੋ ਇਹ ਬਹੁਤ ਹੀ ਨਿੰਦਰ ਨਿੰਦਣਯੋਗ ਜਿਹੜੀ ਹੈ ਉਹ ਘਟਨਾ ਹੈ। ਸੋ ਇਸ ਤਰ੍ਹਾਂ ਦੀ ਟਿੱਪਣੀ ਕਰਨਾ ਕਿਸੇ ਧਰਮ ਪ੍ਰਤੀ, ਇਸ ਬਾਰੇ ਗੁਰੇਜ਼ ਕਰਨਾ ਚਾਹੀਦਾ। ਲੁਧਿਆਣਾ ਦੇ ਵਿੱਚ ਪ੍ਰਵਾਸੀ ਭਾਈਚਾਰੇ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਧਰਨਾ ਦਿੱਤਾ ਗਿਆ ਤੇ ਰੋਡ ਵੀ ਜਿਹੜੀ ਹੈਗੀ ਹੈ ਪੂਰੀ ਤਰ੍ਹਾਂ ਬਲੌਕ ਕਰ ਦਿੱਤੀ ਗਈ ਹੈ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅ, ਕਿਸ ਤਰ੍ਹਾਂ ਦਾ ਪੂਰਾ ਮਾਮਲਾ ਹੈ, ਕੀ ਹੈ ਪੂਰਾ ਮਾਮਲਾ, ਗੱਲਬਾਤ ਕਰ ਲੈਂਦੇ ਹਾਂ।
मामला ये है जी, जो छठ माता के बारे में साजन बेकरी का जो ओनर है वो उल्टा गलत गालियां जैसे शब्द उन्होंने बोला, ठीक है, तो उसके लिए हम उनकी गिरफ्तारी के लिए मांग करने के लिए यहाँ पे बैठे हुए हैं। दस दिन से मामला थाने में दर्ज है, बट अभी तक उन लोगों ने गिरफ्तार नहीं किया है।
धारा तो उनके खिलाफ लग चुकी है दो सौ पचानवे।
लग चुका है, लेकिन वो अभी तक अंदर नहीं है ना जी। हम लोग तो देखे नहीं है उसको पकड़ते हुए अभी तक, ठीक है जी। उसका कल तक, उसका बेकरी कल तक खुला हुआ था, फिर जाके क्या कहता है हमारे बंदे गए हैं, फिर स, पुलिस प्रशासन को बोला गया है, फिर वो बंद करवाए हैं बेकरी, कल शाम तक खुला हुआ था।
तो अभी जैसे धरना दे रखा है, अ, चलो अ, जो धर्म है सबके सत्कार योग होते हैं, किसी भी धर्म के खिलाफ ऐसे गलत टिप्पणी नहीं देनी चाहिए, चाहे वो तैतीस करोड़ देवी देवते हैं, चाहे वो गुरु पीर है। तो ये बात तो चलो सरासर गलत है, पर अभी जो अभी आप देख रहे हैं कि यहाँ पे जो जाम है, यहाँ से तीन तीन किलोमीटर लंबा जाम लगा हुआ है, लोग भी परेशान हो रहे हैं, एम्बुलेंस को भी जगह नहीं मिल रही। क्या ये धरना देना बिल्कुल सही है?
मेरे देखिए जी, मेरे समझ में तो अभी सही है, क्योंकि अगर पुलिस प्रशासन उसको गिरफ्तार कर लिया होता तो ये जो हिंदू समाज के लोग हैं, ठीक है, अपने धर्म के विरोध पे यहाँ पे धरना देने नहीं बैठते।
यहाँ यहाँ के जो अ, पंजाब का जो भाईचारा है, यहाँ पे शायद छठ माता के बारे में किसी को अवेयरनेस नहीं है कि क्या है, क्या अ, कैसे आप लोग पूजते हो, क्या मायने रखते हैं आपके लिए।
नहीं नहीं, ऐसी कोई बात नहीं है जी। सारे अपने जो सिख धर्म के लोग हैं वो भी क्या कहता है हमारे छठ मैया को मानते हैं, ठीक है जी। वो भी क्या कहता है छठ पूजा करते हैं, ठीक है जी। ऐसी कोई बात नहीं है, पूरे भारत से लेके विदेशों तक भी हमारी छठ पूजा का वो क्या कहता है चल रहा है जी, माता का पूजा चल रहा है।
ਇੱਕ ਨਾਮਵਰ ਸ਼ਿਮਲਾਪੁਰੀ ਦੇ ਵਿੱਚ ਸਾਜਨ ਬੈਕਰੀ, ਸਾਜਨ ਬੈਕਰੀ ਅਸੀਂ ਕੱਲ ਵੀ ਦੇਖਿਆ ਪ੍ਰਵਾਸੀ ਭਾਈਚਾਰੇ ਵੱਲੋਂ ਬੰਦ ਕਰਵਾਈ ਗਈ ਹੈ। ਸੋ ਆਪਾਂ ਗੱਲਬਾਤ ਕਰ ਲੈਂਦੇ ਹਾਂ ਕੁਝ ਹੋਰ ਭਾਈਚਾਰੇ ਦੇ ਲੋਕਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿਸ ਤਰ੍ਹਾਂ ਪ- ਪ੍ਰਵਾਸੀ ਭਾਈਚਾਰੇ ਵੱਲੋਂ ਪੂਰਾ ਇੱਥੇ ਜਿਹੜਾ ਰੋਡ ਹੈਗਾ ਉਹ ਜਾਮ ਕਰ ਦਿੱਤਾ ਗਿਆ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਕ ਸਾਜਨ ਬੇਕਰੀ ਦਾ ਮਾਲਕ ਹੈ, ਉਹਦਾ ਦੇ ਵੱਲੋਂ ਇਹ ਗਲਤ ਸ਼ਬਦ ਬੋਲਿਆ ਗਿਆ, ਗਲਤ ਅਸ਼ਬਦ ਬੋਲਿਆ ਗਿਆ। ਇੱਕ ਇਕੱਲਾ ਹਿੰਦੂ ਸਮਾਜ ਨੂੰ ਨਹੀਂ, ਇਹ ਸਿੱਖ ਸਮਾਜ ਨੂੰ ਵੀ ਕਹਿੰਦਾ, ਮੁਸਲਿਮ ਸਮਾਜ ਨੂੰ ਵੀ ਕਹਿ ਰਿਹਾ ਤੇ
ਜੀ, ਮੈਂ ਇੱਥੇ ਦੋ ਮਿੰਟ ਤੁਹਾਨੂੰ ਰੋਕਣਾ ਚਾਹਾਂਗਾ। ਤੁਸੀਂ ਦੇਖ ਸਕਦੇ ਹੋ ਕਿ ਜਾਮ ਦੇ ਵਿੱਚ ਐਂਬੂਲੈਂਸ ਵੀ ਫਸੀ ਹੋਈ ਹੈ, ਐਂਬੂਲੈਂਸ ਨੂੰ ਰਸਤਾ ਨਹੀਂ ਮਿਲ ਰਿਹਾ, ਜਿਹੜਾ ਕਿ ਪ੍ਰਵਾਸੀ ਭਾਈਚਾਰੇ ਦੇ ਵੱਲੋਂ ਇੱਥੇ ਅ, ਧਰਨਾ ਦਿੱਤਾ ਗਿਆ। ਸੋ ਐਂਬੂਲੈਂਸ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਧਰਨਾ ਸੀਗਾ, ਧਰਨੇ ਦੇ ਵਿੱਚੋਂ ਐਂਬੂਲੈਂਸ ਨੂੰ ਕਿਸ ਤਰ੍ਹਾਂ ਕਢਵਾਇਆ ਜਾ ਰਿਹਾ, ਪਰ ਫਿਰ ਵੀ ਪਿੱਛੋਂ ਦੀ ਜਿਹੜੀ ਐਂਬੂਲੈਂਸ ਹੈ ਉਹ ਚਾਰ ਚਾਰ ਕਿਲੋਮੀਟਰ, ਤਿੰਨ ਤਿੰਨ ਕਿਲੋਮੀਟਰ ਲੰਬੇ ਜਾਮ ਦੇ ਵਿੱਚੋਂ ਨਿਕਲ ਕੇ ਆਈ ਹੈ। ਇੱਕ ਘੰਟਾ, ਡੇਢ ਘੰਟਾ ਘੱਟੋ ਘੱਟ ਇਸ ਜਾਮ ਦੇ ਵਿੱਚ ਇਸ ਐਂਬੂਲੈਂਸ ਨੂੰ ਲੱਗਿਆ ਹੋਵੇਗਾ। ਸੋ ਲੋਕਾਂ ਨੂੰ ਔਰ ਜਿਹੜੇ ਇੱਥੇ ਪੇਸ਼ੈਂਟ ਜਾ ਰਿਹਾ ਹੈ ਇਸ ਅ, ਐਂਬੂਲੈਂਸ ਦੇ ਵਿੱਚ, ਉਹਨਾਂ ਨੂੰ ਕਿਸ ਤਰ੍ਹਾਂ ਇੱਥੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੋਵੇਗਾ। ਸੋ ਆਪਾਂ ਗੱਲਬਾਤ ਜਾਰੀ ਰੱਖਦੇ ਹਾਂ। ਹਾਂਜੀ,
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਜੇ ਜਿਵੇਂ ਕਿ ਹਾਲੇ ਐਂਬੂਲੈਂਸ ਨੂੰ ਵੀ ਜਗ੍ਹਾ ਦਿੱਤੀ ਗਈ ਆ। ਧਰਨਾ ਇਸ ਕਰਕੇ ਨਹੀਂ ਲੱਗਿਆ, ਧਰਨਾ ਇਸ ਕਰਕੇ ਲੱਗਿਆ ਹੋਇਆ ਹੈ ਕਿ ਹਿੰਦੂ ਸਮਾਜ ਨੂੰ ਗਲਤ ਬੋਲਿਆ ਉਹਨੇ, ਮੁਸਲਿਮ ਸਮਾਜ ਨੂੰ ਗਲਤ ਬੋਲਿਆ, ਸਿੱਖ ਸਮਾਜ ਨੂੰ ਗਲਤ ਬੋਲਿਆ। ਉਹਦੇ ਕਰਕੇ ਗਾਂਧੀ ਜੀ ਬਾਰੇ ਉਹਨਾਂ ਨੇ ਕੁਝ ਗਲਤ ਬੋਲਿਆ ਵਾ, ਜਦ ਕਿ ਇੱਦਾਂ ਦਾ ਗੱਲ ਨਹੀਂ ਕਹਿਣੀ ਚਾਹੀਦੀ ਸੀ। ਔਰ ਇਹਨਾਂ ਨੂੰ ਪਹਿਲਾਂ ਸੋਚ ਸਮਝ ਕੇ, ਕਿਉਂਕਿ ਦੇਖੋ ਜਦੋਂ ਆਪਾਂ ਇੱਕ ਬਿਜ਼ਨਸ ਕਰਦੇ ਆ ਤਾਂ ਪਹਿਲਾਂ ਸਾਨੂੰ ਆਹ ਸਮਝਣਾ ਚਾਹੀਦਾ ਕਿ ਜੇ ਆਪਾਂ ਪਬਲਿਕ ਦੇ ਨਾਲ ਕਿਵੇਂ ਬਿਹੇਵੀਅਰ ਕਰਾਂਗੇ ਤਾਂ ਹੀ ਕੋਈ ਬਿਜ਼ਨਸ ਕਰ ਸਕਦਾ, ਨਹੀਂ ਤਾਂ ਇੱਦਾਂ ਕੋਈ ਨਹੀਂ ਕਰ ਸਕਦਾ ਜੀ। ਠੀਕ ਹੈ ਨਾ ਜੀ? ਤੇ ਪਹਿਲੀ ਗੱਲ ਆਹ ਹੈਗੀ ਆ ਕਿ ਜੇ ਆਹੀ ਗੱਲ ਕਿਸੇ ਗਰੀਬ ਬੰਦੇ ਨੇ ਕਿਹਾ ਹੁੰਦਾ ਨਾ, ਤਾਂ ਸਭ ਤੋਂ ਪਹਿਲਾਂ ਉਹਦੇ ਘਰ ਦੇ ਥਾਣੇ 'ਚ ਆਉਂਦੇ ਸੀ। ਉਹ ਤਾਂ ਬਾਅਦ 'ਚੋਂ ਬੰਦਾ ਫੜਿਆ ਜਾ, ਪਹਿਲਾਂ ਉਹਦੇ ਘਰ ਦੇ ਥਾਣੇ 'ਚ ਆਉਣਾ, ਉਸ ਤੋਂ ਬਾਅਦ ਉਹਨੂੰ ਚੱਕ ਕੇ ਲਿਆਣੇ ਸੀ ਉਹਨਾਂ ਨੇ ਥਾਣੇ। ਆ ਦਸ ਦਿਨ ਪਰਚੇ ਦਾ ਹੋ ਗਿਆ, ਮੈਨੂੰ ਦੱਸੋ ਉਹਨਾਂ ਨੇ ਕੋਈ ਹਲੇ ਇਲੈਕਸ਼ਨ ਹੈਗੇ ਨਹੀਂ ਉਹਨਾਂ ਦੇ, ਵੇਖੋ ਬੰਦਾ ਘੁੰਮ ਰਿਹਾ।
ਤੁਸੀਂ ਜਿਹੜਾ ਇੱਥੇ ਧਰਨਾ ਦਿੱਤਾ, ਆਮ ਲੋਕ ਇੱਥੇ ਪਰੇਸ਼ਾਨ ਹੋ ਰਹੇ ਨੇ। ਤੁਸੀਂ ਇਹ ਜਿਹੜਾ ਧਰਨਾ ਹੈਗਾ ਡੀਸੀ ਦਫ਼ਤਰ ਦੇ ਬਾਹਰ ਜਾਂ ਕਿਸੇ ਹੋਰ ਜਗ੍ਹਾ ਤੇ ਵੀ ਦੇ ਸਕਦੇ ਸੀ, ਜਿੱਥੇ ਲੋਕਾਂ ਨੂੰ ਪਰੇਸ਼ਾਨ ਨਾ ਹੋਣਾ ਪੈਂਦਾ।
ਤੇ ਪਹਿਲਾਂ
ਸਰ, ਅਸੀਂ ਧਰਨਾ ਦੇਣ ਦੀ ਪਹਿਲੇ ਅੱਜ ਅਸੀਂ ਧਰਨ ਲੋਕਾਂ ਨੂੰ, ਆਮ ਲੋਕਾਂ ਦਾ ਪਰੇਸ਼ਾਨ ਕਰਨਾ ਸਾਡਾ ਕੋਈ ਮੁੱਦਾ ਨਹੀਂ ਹੈਗਾ ਨਾ। ਇਹ ਸਾਡੀ ਇੱਕ ਆਸਥਾ ਤੇ ਸਾਰਿਆਂ ਦੀ ਆਸਥਾ ਦਾ ਪਰ- ਮਤਲਬ ਪਰਵ ਹੈ। ਇਹਦੇ ਸਾਡੇ ਅਪਮਾਨਜਨਕ ਸ਼ਬਦ ਬੋਲੇ ਗਏ ਨੇ, ਇਸ ਕਰਕੇ ਅਸੀਂ ਬੈਠੇ ਆ। ਅਸੀਂ ਸ਼ਹਿਰ ਦੇ ਉਸ ਜਗ੍ਹਾ ਤੇ ਬੈਠੇ ਹੋਏ ਆ ਜਿੱਧਰੋਂ ਕਈ ਰਸਤੇ ਇੱਧਰ ਉੱਧਰ ਜਾਣ ਨੂੰ ਹੈਗੇ ਆ। ਅਸੀਂ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਨਾ। ਸਾਡਾ ਨਿਵੇਦਨ ਸਿਰਫ ਇਹ ਸੀ ਸਾਹਿਬ ਨੂੰ ਸੀ ਕਿ ਅਸੀਂ ਆਪਣੀ ਏਕਤਾ ਤੇ ਸ- ਆਪਣੀ ਏਕਤਾ ਦੇ ਬਲ ਤੇ ਦੋਸ਼ੀ ਨੂੰ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਸਾਡਾ ਆਮ ਲੋਕਾਂ ਨੂੰ ਕੋਈ ਪਰੇਸ਼ਾਨ ਕਰਨ ਦਾ ਮਤਲਬ ਨਹੀਂ ਹੈ। ਇੱਥੇ ਅਲੱਗ-ਅਲੱਗ ਅਲੱਗ-ਅਲੱਗ ਸੰਗਠਨਾਂ ਦੇ ਬੰਦੇ ਇੱਥੇ ਇਕੱਠੇ ਹੋਏ ਨੇ। ਸਾਡਾ ਇੱਕ ਮੇਨ ਮੁੱਦਾ ਕਿ ਉਹਨਾਂ ਨੇ ਜਿਹੜਾ ਵੀ ਗੁਰੂ ਨਾਨਕ ਦੇਵ ਜੀ ਬਾਰੇ ਜਾਂ ਮਾਤਾ ਛਠੀ ਮਾਤਾ ਦੇ ਬਾਰੇ, ਜਿੰਨੇ ਵੀ ਦੇਵੀ ਦੇਵਤਾਵਾਂ ਬਾਰੇ ਗਲਤ ਬੋਲਿਆ, ਉਹਨੂੰ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਪੂਰਾ ਮੌਕਾ ਦਿੱਤਾ ਸੀਗਾ ਕਿ ਉਹਦੇ ਉੱਤੇ ਦਸ ਦਿਨ ਦੀ ਕਾਰਵਾਈ ਹੋਵੇ। ਡਿਪਟੀ ਸਾਹਿਬ ਹਲੇ ਥੋੜ੍ਹੀ ਦੇਰ ਪਹਿਲੇ ਆਏ ਸੀਗੇ, ਉਹਨਾਂ ਨੇ ਸਾਨੂੰ ਫੇਰ ਲੋਲੀਪੌਪ ਦੇਣ ਦੀ ਕੋਸ਼ਿਸ਼ ਕੀਤੀ, ਉਹਨੇ ਬੇਲ ਅਪਲਾਈ ਕੀਤੀ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਇੱਕ ਕਾਰੋਬਾਰੀ ਦੇ ਵੱਲੋਂ ਆਪਣੇ ਕਾਰੋਬਾਰ ਵੱਲ ਧਿਆਨ ਦੇਣਾ ਚਾਹੀਦਾ ਹੈ। ਇਹਨਾਂ ਗੱਲਾਂ ਵੱਲ ਕਿਸੇ ਧਰਮ ਦੇ ਪ੍ਰਤੀ ਟਿੱਪਣੀ ਕਰਨਾ ਇੱਕ ਬਹੁਤ ਮੰਦਭਾਗੀ ਗੱਲ ਹੈ। ਸੋ ਇਹ ਗੱਲ ਬਹੁਤ ਮਾੜੀ ਹੈ। ਸੋ ਤੁਹਾਨੂੰ ਵੀ ਜਿਹੜਾ ਹੈਗਾ ਇੱਥੇ ਧਰਨਾ ਆਪਾਂ ਦੇਖ ਰਹੇ ਹਾਂ ਕਿ ਲੋਕ ਦੇਖੋ ਹੁਣ ਇੱਥੇ ਘੱਟੋ ਘੱਟ ਅਸੀਂ ਪਿੱਛੋਂ ਦੀ ਆਏ ਹਾਂ, ਤਿੰਨ ਕਿਲੋਮੀਟਰ ਚਾਰ ਕਿਲੋਮੀਟਰ ਲੰਬਾ ਜਾਮ ਵੀ ਲੱਗਿਆ ਹੋਇਆ। ਤਾਂ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਸਾਡੀ ਮੰਗ ਸਿਰਫ ਇੰਨੀ ਹੈ ਕਿ ਦੋਸ਼ੀ ਨੂੰ ਸਜ਼ਾ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿੱਤਾ ਜਾਏ, ਕਿਉਂਕਿ ਐਫ ਆਈ ਆਰ ਦੇ ਦਸ ਦਿਨ ਹੋ ਗਏ, ਉਹਨਾਂ ਹਾਲੇ ਤੱਕ ਗ੍ਰਿਫਤਾਰ ਨਹੀਂ ਹੋਇਆ। ਉਹਨੇ ਕੱਲ੍ਹ ਦੀ ਬੇਲ ਅਪਲਾਈ ਕੀਤੀ ਹੋਈ ਹੈ ਕੋਰਟ 'ਚ, ਉਹਨੂੰ ਬੇਲ ਮਿਲ ਜਾਣੀ ਹੈ, ਫਿਰ ਤਾਂ ਸਾਨੂੰ ਕੌਣ ਰਹਿ ਕੇ ਗਿਆ। ਅਸੀਂ ਜਿਹੜੀ ਜੇ ਚੀਜ਼ ਦੇ ਪੱਕੋ ਅਸੀਂ ਥਾਣੇ ਦਾ ਥਾਣੇ ਦੇ ਬਾਹਰ ਵੀ ਧਰਨਾ ਲਾਇਆ ਸੀਗਾ, ਉਹ ਥਾਣੇ ਦੇ ਬਾਹਰ ਵੀ ਧਰਨਾ ਲਾਇਆ, ਡੀਸੀ ਦਫ਼ਤਰ, ਉਹਨਾਂ ਸਾਨੂੰ ਲੋਲੀਪੌਪ ਦੇ ਰਹੇ। ਅੱਜ ਵੀ ਸਾਨੂੰ ਲੋਲੀਪੌਪ ਦੇਣ ਦੀ ਕੋਸ਼ਿਸ਼ ਕੀਤੀ ਹੈ। ਸਾਨੂੰ ਇਹ ਪਤਾ ਹੈ ਕਿ ਅਗਰ ਅੱਜ ਅਸੀਂ ਇੱਥੋਂ ਉੱਠ ਗਏ, ਅਸੀਂ ਨਹੀਂ ਚਾਹੁੰਦੇ ਕਿ ਪਬਲਿਕ ਪਰੇਸ਼ਾਨ ਹੋਵੇ। ਅਸੀਂ ਤੁਸੀਂ ਦੇਖਿਆ, ਤੁਸੀਂ ਐਂਬੂਲੈਂਸ ਵੀ ਲਗਾਈ ਹੈ, ਅਸੀਂ ਜਿਹੜਾ ਜ਼ਰੂਰਤਮੰਦ ਬੰਦਾ ਉਹਨੂੰ ਕੱਢ ਰਹੇ ਹਾਂ, ਪਰ ਸਾਡੀ ਲੋਕਾਂ ਨੂੰ ਵੀ ਬੇਨਤੀ ਹੈ ਕਿ ਸਾਡੇ ਨਾਲ ਕੰਪਰੋਮਾਈਜ਼ ਕਰਨ ਤੇ ਕਿਉਂਕਿ ਇਹ ਸਾਡਾ ਇੱਕ ਦਿਨ ਦਾ ਮੁੱਦਾ ਨਹੀਂ ਹੈਗਾ, ਇਹ ਹਮੇਸ਼ਾ ਇਹਨਾਂ ਅੱਜ ਇਹ ਇਹਨਾਂ ਨੇ ਕਿਹਾ, ਕੱਲ੍ਹ ਕੋਈ ਹੋਰ ਖੜਾ ਹੋ ਜਾਊਗਾ। ਇਸ ਕਰਕੇ ਸਾਡੀ ਅਪੀਲ ਹੈ ਪ੍ਰਸ਼ਾਸਨ ਨੂੰ ਵੀ ਤੇ ਹਰ ਵਿਅਕਤੀ ਨੂੰ ਕਿ ਸਾਡਾ ਸਾਥ ਦਿਓ ਤੇ ਇਹਨਾਂ ਨੂੰ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ ਬਿਲਕੁਲ, ਧੰਨਵਾਦ ਜੀ।
ਸੋ ਸੋ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ, ਹਿੰਦ ਦੀ ਚਾਦਰ, ਜਿਨ੍ਹਾਂ ਨੇ ਹਿੰਦੂ ਧਰਮ ਦੇ ਵਾਸਤੇ ਆਪਣਾ ਆਪ ਕੁਰਬਾਨ ਕਰ ਦਿੱਤਾ, ਪਰਿਵਾਰ ਵਾਰ ਦਿੱਤਾ।
ਬੇਅਦਬੀ ਕਰਦੇ ਆ ਨਾ, ਬੇਅਦਬੀ ਕਰਦੇ ਆ।
ਸੋ ਕਿਸੇ ਵੀ ਧਰਮ ਪ੍ਰਤੀ, ਚਾਹੇ ਉਹ ਹਿੰਦੂ ਹੈ ਚਾਹੇ ਉਹ ਮੁਸਲਿਮ ਹੈ, ਕਿਸੇ ਵੀ ਧਰਮ ਦੇ ਪ੍ਰਤੀ ਸਾਨੂੰ ਟਿੱਪਣੀ ਕਰਨ ਦਾ ਕੋਈ ਹੱਕ ਨਹੀਂ ਹੈ, ਕੋਈ ਅਧਿਕਾਰ ਨਹੀਂ ਹੈ। ਜਿਹੜਾ ਧਰਨਾ ਪ੍ਰਵਾਸੀ ਭਾਈਚਾਰੇ ਦੇ ਵੱਲੋਂ ਦਿੱਤਾ ਗਿਆ, ਤੁਸੀਂ ਦੇਖ ਸਕਦੇ ਹੋ ਪਰਲੇ ਪਾਸੇ ਦੀ ਵੀ ਰਸਤਾ ਜਿਹੜਾ ਬੰਦ ਕਰ ਦਿੱਤਾ ਗਿਆ। ਜਿੰਨੇ ਆਉਣਾ ਉੱਪਰੋਂ ਦੀ ਘੁੰਮ ਕੇ, ਬੰਦਾ ਘੁੰਮ ਕੇ ਵੀ ਨਹੀਂ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਸਾਹਮਣੇ ਦੀ ਵੀ ਰਸਤਾ ਬਿਲਕੁਲ ਬਲੌਕ ਕੀਤਾ ਗਿਆ। ਸੋ ਬੰਦਾ ਕਿੱਧਰੋਂ ਆਵੇ ਤੇ ਕਿੱਧਰੋਂ ਜਾਵੇ? ਜਾਂ ਤਾਂ ਬੰਦਾ ਹਵਾਈ ਜਹਾਜ਼ ਲੈ ਕੇ ਆਵੇ ਤੇ ਉਹ ਪੁਲ ਉੱਪਰੋਂ ਪਾਰ ਕਰੇ ਤੇ ਉੱਥੋਂ ਨਿਕਲੇ। ਸੋ ਅਸੀਂ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਰ, ਇੱਕ ਤਾਂ ਮਾਮਲਾ ਜਿਹੜਾ ਹੈਗਾ ਨਾਮਵਰ ਜਿਹੜੀ ਬੇਕਰੀ ਆ, ਉਹਨਾਂ ਦੇ ਵੱਲੋਂ ਇੱਕ ਜੀ ਸਾਜਨ ਬੇਕਰੀ, ਜਿਨ੍ਹਾਂ ਦੇ ਵੱਲੋਂ ਛਠ ਮਾਤਾ ਦੇ ਖਿਲਾਫ ਕੁਝ ਬੋਲਿਆ ਗਿਆ।
ਹਾਂਜੀ, ਸਾਜਨ ਬੇਕਰੀ। ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਬਾਰੇ ਵੀ ਬੋਲਿਆ ਗਿਆ, ਮੁਸਲਿਮ ਭਾਈਚਾਰੇ ਬਾਰੇ ਵੀ ਗਲਤ ਬੋਲਿਆ ਗਿਆ, ਕਿਉਂਕਿ ਅਸੀਂ ਇਹ ਗਲਤ ਟਿੱਪਣੀ ਬਰਦਾਸ਼ਤ ਨਹੀਂ ਕਰ ਸਕਦੇ ਹਾਂ ਕਿਸੇ ਵੀ ਧਰਮ ਬਾਰੇ।
ਜੀ ਜੀ
ਸਿੱਖ ਵੀ ਆਪਣਾ ਪ੍ਰੇਮ ਆ, ਹਿੰਦੂ ਮੁਸਲਿਮ ਸਭ ਇੱਕ ਨੇ, ਲੇਕਿਨ ਇਹ ਟਿੱਪਣੀ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਛਠੀ ਮਈਆ ਇੱਕ ਸਾਡਾ ਜਿਹਦੇ ਪੂਰਵਾਂਚਲ ਦਾ ਤਿਉਹਾਰ ਹੈ, ਬਹੁਤ ਮਾਨਤਾ ਹੈਗਾ। ਤਿੰਨ ਦਿਨ ਦਾ ਤਿਉਹਾਰ ਹੁੰਦਾ ਕਿ ਤਿੰਨ ਦਿਨ ਔਰਤਾਂ ਭੁੱਖੀਆਂ ਰਹਿੰਦੀਆਂ ਨੇ ਬਿਨਾਂ ਜਲ ਪਾਣੀ ਤੋਂ। ਇਹ ਆਸਥਾ ਦਾ ਪਰਵ ਹੈ ਹਨਾ, ਲੇਕਿਨ ਉਸ ਬੰਦੇ ਨੂੰ ਅਕਲ ਨਹੀਂ ਹੈਗੀ ਕਿ ਗਾਲਾਂ ਕੱਢ ਰਿਹਾ ਹੈਗਾ।
ਜੀ ਬਿਲਕੁਲ, ਇਹ ਟਿੱਪਣੀ ਬਹੁਤ ਨਿੰਦਣਯੋਗ ਹੈ, ਪਰ ਅਸੀਂ ਇਸ ਵਕਤ ਦੇਖ ਰਹੇ ਹਾਂ ਕਿ ਰਸਤਾ ਜਿਹੜਾ ਹੈਗਾ ਬਿਲਕੁਲ ਚਾਰੋਂ ਤਰਫ ਜਿਹੜਾ ਬਲੌਕ ਕਰ ਦਿੱਤਾ ਗਿਆ। ਬੰਦਾ ਕਿਤੇ ਉੱਪਰੋਂ ਦੀ ਵੀ ਘੁੰਮਣਾ ਘੁੰਮ ਕੇ ਜਾਣਾ ਹੋਵੇ ਉਹ ਵੀ ਨਹੀਂ ਜਾ ਸਕਦਾ। ਕਿਆ ਤੇ ਇਹ ਠੀਕ ਹੈ ਤੁਹਾਨੂੰ ਲੱਗ ਰਿਹਾ?
ਨਹੀਂ ਨਹੀਂ, ਇਹ ਆਪਣੇ ਵੱਲੋਂ ਠੀਕ ਨਹੀਂ, ਸਾਡੀ ਮਨਸ਼ਾ ਨਹੀਂ ਹੈਗੀ ਕਿ ਅਸੀਂ ਤੰਗ ਕਰੀਏ ਪਬਲਿਕ ਨੂੰ, ਪਰ ਇੱਕ ਬੰਦਾ ਤੰਗ ਕਰ ਰਿਹਾ, ਅਸੀਂ ਨਹੀਂ ਤੰਗ ਕਰ ਰਹੇ ਹਾਂ। ਉਹ ਬੰਦਾ ਤੰਗ ਕਰ ਰਿਹਾ, ਪੁਲਿਸ ਤੰਗ ਕਰ ਰਹੀ ਹੈ, ਪੁਲਿਸ ਗ੍ਰਿਫਤਾਰ ਕਰੇ, ਨਹੀਂ ਹੋਏਗਾ। ਜੇ ਪੁਲਿਸ ਗ੍ਰਿਫਤਾਰ ਕਰ ਲਿਆ, ਅਸੀਂ ਧਰਨਾ ਕਿਉਂ ਲਾਵਾਂਗੇ? ਪਬਲਿਕ ਕਿਉਂ ਤੰਗ ਹੋਏਗੀ? ਹਰ ਕੋਈ ਕੌਮ ਲਾਂਦੀ ਹੈ, ਕਿਸਾਨਾਂ ਨੇ ਵੀ ਧਰਨੇ ਲਾਏ ਨੇ, ਸਭ ਕੌਮ ਨੇ ਧਰਨੇ ਲਾਏ ਨੇ।
ਤੁਸੀਂ ਇਹ ਦੱਸੋ ਮੈਨੂੰ ਕਿ ਇੱਥੋਂ ਦੀ ਕੋਈ ਰੋਜ਼ ਦਾ ਹੋਰ ਕੋਈ ਤਰੀਕਾ ਹੈ?
ਸਰ ਜੀ, ਕਿਹੜਾ ਤਰੀਕਾ ਹੈਗਾ?
ਜੀ
ਪੈਸਾ ਚੜਦਾ ਹੈਗਾ ਨਾ, ਪੈਸਾ ਬੋਲਦਾ ਹੈਗਾ, ਪੈਸਾ ਚੜ ਗਿਆ ਹੈਗਾ।
ਜੀ ਸਰ, ਤੁਸੀਂ ਥਾਣੇ ਮੂਹਰੇ ਧਰਨਾ ਲਾ ਸਕਦੇ ਹੋ, ਤੁਸੀਂ ਹੋਰ ਕਿਸੇ ਪਾਸੇ ਧਰਨਾ ਲਾ ਸਕਦੇ ਹੋ, ਤੁਸੀਂ ਆਮ ਆਮ ਪਬਲਿਕ ਦੇ ਖਿਲਾਫ ਤੁਸੀਂ ਕਿਉਂ ਧਰਨਾ ਲਗਾਉਂਦੇ ਹੋ? ਆਮ ਪਬਲਿਕ ਨੂੰ ਕਿਉਂ ਪਰੇਸ਼ਾਨ ਕਰ ਰਹੇ ਹੋ?
ਸਰ ਜੀ, ਦਸ ਦਿਨ ਹੋ ਗਏ, ਦਸ ਦਿਨ ਹੋ ਗਏ ਸਾਨੂੰ ਪੁਲਿਸ ਚੌਂਕੀ ਦੇ ਵਿੱਚ ਜਾਂਦੇ ਆਂਦੇ, ਕਹਿੰਦੇ ਅੱਜ ਸੁਣਵਾਈ ਕਰਦੇ ਆ, ਕੱਲ ਫੜਦੇ ਆ, ਪਰਸੋਂ ਫੜਦੇ ਆ।
ਜੀ
ਸਾਡੀ ਮਨਸ਼ਾ ਨਹੀਂ ਹੈਗੀ, ਕਿਉਂਕਿ ਜੋ ਜਨਤਾ ਹੈ ਨਾ,
ਸਰ, ਇਸ ਵਕਤ ਆਪਾਂ ਦੇਖ ਸਕਦੇ ਹੋ ਉਹਨਾਂ ਦੀ ਉਹਨਾਂ ਦੀ ਜਿਹੜੀ ਬੇਕਰੀ ਆ ਉਹ ਵੀ ਬੰਦ ਹੈ ਇਸ ਵੇਲੇ। ਤੁਸੀਂ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੀ ਬੇਕਰੀ ਦੇ ਮੂਹਰੇ ਧਰਨਾ ਲਾ ਸਕਦੇ ਹੋ।
ਉਹ ਪਰਸੋਂ ਕਰਾਈ ਹੈ ਜੀ, ਪਰਸੋਂ ਕਰਾਈ ਹੈ ਜੀ, ਪਰਸੋਂ ਬੇਕਰੀ ਬੰਦ ਕਰਾਈ ਹੈ ਜੀ।
ਜੀ ਜੀ
ਅੱਠ ਦਿਨ ਖੁੱਲੀ ਸੀਗੀ, ਪਰਸੋਂ ਆਏ ਨੇ ਐਸਓਆਈ ਸਹੀ, ਉਹਨਾਂ ਨੇ ਬੰਦ ਕਰਾਈ ਹੈ ਬੇਕਰੀ ਮਿਲ ਕੇ, ਕਿਉਂਕਿ ਜੋ ਬੰਦਾ ਗਲਤ ਉਹਨੂੰ ਗ੍ਰਿਫਤਾਰ ਕਰੋ, ਅਸੀਂ ਧਰਨੇ ਤੋਂ ਉੱਠ ਜਾਵਾਂਗੇ। ਸਾਡੀ ਮਨਸ਼ਾ ਨਹੀਂ ਹੈ ਕਿ ਪਬਲਿਕ ਨੂੰ ਅਸੀਂ ਪਰੇਸ਼ਾਨ ਕਰੀਏ, ਪਬਲਿਕ ਵੀ ਸਾਡੇ ਨਾਲ ਹੈ।
ਹੁਣ ਤੁਹਾਨੂੰ ਪੁਲਿਸ ਵੱਲੋਂ ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਜਾ ਰਿਹਾ ਇਸ ਵੇਲੇ?
ਪੁਲਿਸ ਵੱਲੋਂ ਕੋਈ ਆਸ਼ਵਾਸਨ ਨਹੀਂ ਦਿੱਤਾ ਗਿਆ ਹੈਗਾ।
ਜੀ।
ਜਦ ਤੱਕ ਉਹ ਗ੍ਰਿਫਤਾਰ ਨਹੀਂ ਹੁੰਦਾ, ਅਸੀਂ ਧਰਨਾ ਨਹੀਂ ਚੱਕਾਂਗੇ, ਇੱਦਾਂ ਹੀ ਬੈਠਾਂਗੇ। ਪਬਲਿਕ ਦਾ ਸਹਿਯੋਗ ਨਹੀਂ। ਦੇਖੋ, ਐਂਬੂਲੈਂਸ ਜਾ ਰਹੀ ਆ, ਜੋ ਜ਼ਰੂਰਤਮੰਦ ਬੰਦਾ ਹੈ, ਜੋ ਮੈਡੀਸਨ ਲਈ ਜਾ ਰਿਹਾ ਜਾਂ ਕਿਸੇ ਪੜ੍ਹਾਈ ਲਈ ਜਾਂ, ਅਸੀਂ ਉਹ ਗੱਡੀ ਕੋਈ ਨਹੀਂ ਰੋਕ ਰਹੇ, ਜਾਣ ਦੇ ਰਹੇ ਹਾਂ।
ਮੈਂ ਹੁਣੇ ਦੇਖ ਰਿਹਾ ਸੀਗਾ, ਇੱਥੋਂ ਇੱਕ ਲੇਡੀ ਨੇ ਐਮਰਜੈਂਸੀ ਜਾਣਾ ਸੀਗਾ ਹਸਪੀਟਲ ਦੇ ਵਿੱਚ। ਸਰ, ਉਹਨਾਂ ਨੂੰ ਨਿਕਲਣ ਨਹੀਂ ਦਿੱਤਾ ਗਿਆ। ਉਹਨਾਂ ਨੂੰ ਕਹਿੰਦੇ ਤੁਸੀਂ ਪਰਲੇ ਪਾਸੇ ਆਓ। ਉਹ ਪਰਲੇ ਪਾਸੇ ਉਹਦੀ ਮੈਡਮ ਗਏ ਨੇ, ਪਰ ਉਹਨਾਂ ਨੂੰ ਉੱਥੇ ਵੀ ਰਸਤਾ ਨਹੀਂ ਮਿਲ ਰਿਹਾ।
ਨਹੀਂ ਸਰ ਜੀ, ਅਸੀਂ
ਤੁਸੀਂ ਦੇਖ ਸਕਦੇ ਹੋ ਪਿੱਛੇ ਵੀ ਰਸਤਾ ਬੰਦ ਹੈ।
ਦੇਖੋ ਬੰਦ ਹੈ, ਬੰਦ ਹੈ। ਦੇਖੋ, ਕਿਸੇ ਇੱਕ ਬੰਦੇ ਦੇ ਨਕਾਲੀ ਦੇ ਨਾਲ ਬੰਦਾ ਨਾ, ਸਾਡੇ ਤਾਂ ਥਰੂ ਨਹੀਂ ਨਾ ਹੈਗਾ ਉਸ ਬੰਦਾ ਤਾਂ ਫਿਰ ਉਹ ਬੰਦੇ ਨੇ ਗਲਤ ਕੀਤਾ, ਉਹਨੂੰ ਅਹ, ਗ੍ਰਿਫਤਾਰ ਕਰਨਾ ਚਾਹੀਦਾ ਨਾ।
ਸਰ, ਧਰਨਾ ਤਾਂ ਤੁਸੀਂ ਦਿੱਤਾ ਨਾ ਸਰ। ਸਰ ਇੱਕ ਸਰ ਇੱਕ ਬੰਦੇ ਦੀ ਗਲਤੀ ਹੈ, ਉਹ ਸਾਰੇ ਲੋਕ ਕਿਉਂ ਭੁਗਤ ਰਹੇ ਹੈ?
ਸਾਰੇ ਲੋਕ ਨਹੀਂ ਭੁਗਤ ਰਹੇ ਨੇ, ਸਾਰੇ ਸਾਥ ਦੇ ਰਹੇ ਨੇ, ਕੋਈ ਨਹੀਂ ਭੁਗਤ ਰਿਹਾ ਹੈਗਾ। ਵਿੱਚ ਅਨਸਰ ਆ ਰਹੇ ਨੇ, ਉਹ ਗਲਤ ਕਮੈਂਟ ਕਰ ਰਹੇ ਨੇ, ਉਹ ਗਲਤ ਬੋਲ ਰਹੇ ਨੇ। ਅਸੀਂ ਕਢਾਈਆਂ ਨੇ, ਐਂਬੂਲੈਂਸ ਕਢਾਈ ਹੈ ਨਾ, ਸਕੂਲ ਬੱਸ ਕਢਾਈ ਹੈ।
ਮੈਂ ਉਹੀ ਤੁਹਾਨੂੰ ਗੱਲ ਕਰ ਰਿਹਾ ਕਿ ਐਂਬੂਲੈਂਸ ਤੁਸੀਂ ਜ਼ਰੂਰ ਕਢਾਈ ਹੈ, ਪਰ ਇੱਥੇ ਜਿਹੜੀ ਇੱਕ ਲੇਡੀ ਸੀਗੀ, ਉਹਨੇ ਐਮਰਜੈਂਸੀ ਦੇ ਵਿੱਚ ਨਹਿਰ ਪਾਰ ਕਰਕੇ ਜਾਣਾ ਸੀਗਾ, ਉਹ ਕਿੰਨਾ ਪਰੇਸ਼ਾਨ ਹੋਈ ਹੈ ਲੇਡੀ।
ਦੇਖੋ, ਹੁਣ ਉਹ ਵਿਰੋਧੀ ਵੀ ਆਏ ਨੇ, ਪਿੱਛੇ ਵੀ ਵਿਰੋਧੀ ਆਏ ਨੇ, ਦੱਸੋ ਹੁਣ ਕੀ ਕਰੀਏ, ਕੀ ਕਰੀਏ?
ਜੀ
ਇਹਨਾਂ ਦਾ ਕੋਈ ਹੱਲ ਨਹੀਂ ਹੈਗਾ।
ਜੀ
ਸਾਡੀ ਗ੍ਰਿਫਤਾਰ, ਉਹਦੀ ਗ੍ਰਿਫਤਾਰੀ ਚਾਹੀਦੀ ਹੈ ਬਸ, ਇਸ ਤੋਂ ਇਲਾਵਾ ਅਸੀਂ ਕੁਝ ਨਹੀਂ ਕਰ ਸਕਦੇ।
ਚਲੋ, ਅਸੀਂ ਇੱਥੇ ਪ੍ਰਵਾਸੀ ਭਾਈਚਾਰੇ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਦੇ ਕੋਲ ਇਸ ਮਾਮਲੇ ਦੇ ਵਿੱਚ ਕੋਈ ਕੋਈ ਜਵਾਬ ਨਹੀਂ ਹੈ ਕਿ ਜਿਹੜਾ ਜਾਮ ਹੈ ਉਹ ਅਸੀਂ ਉਨੀ ਦੇਰ ਤੱਕ ਨਹੀਂ ਖੋਲਾਂਗੇ ਜਿੰਨੀ ਦੇਰ ਤੱਕ ਬੇਕਰੀ ਮਾਲਕ ਦੀ ਜਿਹੜੀ ਹੈ ਗ੍ਰਿਫਤਾਰੀ ਨਹੀਂ ਹੋ ਜਾਂਦੀ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦ ਦੀ ਰੱਖਿਆ ਵਾਸਤੇ ਆਪਣਾ ਆਪ ਵਾਰ ਦਿੱਤਾ, ਆਪਣਾ ਸਰਬੰਸ ਵਾਰ ਦਿੱਤਾ। ਸੋ ਸਾਨੂੰ ਕੋਈ ਹੱਕ ਨਹੀਂ ਹੈ ਕਿਸੇ ਵੀ ਧਰਮ ਨੂੰ ਟਾਰਗੇਟ ਕਰਨ ਦਾ, ਕਿਸੇ ਧਰਮ ਪ੍ਰਤੀ ਮਾੜਾ ਬੋਲਣ ਦਾ। ਸੋ ਇਹ ਬਹੁਤ ਹੀ ਨਿੰਦਰ ਨਿੰਦਣਯੋਗ ਜਿਹੜੀ ਹੈ ਉਹ ਘਟਨਾ। ਸੋ ਇਸ ਤਰ੍ਹਾਂ ਦੀ ਟਿੱਪਣੀ ਕਰਨਾ ਕਿਸੇ ਧਰਮ ਪ੍ਰਤੀ, ਇਸ ਬਾਰੇ ਗੁਰੇਜ਼ ਕਰਨਾ ਚਾਹੀਦਾ। ਲੁਧਿਆਣਾ ਤੋਂ ਅੰਮ੍ਰਿਤਪਾਲ ਸਿੰਘ ਦੀ ਇਹ ਰਿਪੋਰਟ।
हेलो।
हेलो।
मैं कहा कल भी बंदे के एक घंटा खड़ा कर रखा, आज भी बंदा गया हुआ है, कहता अभी माल पैक होना है। ये कौन सा तरीका आ गया नवा?
अरे साले जो बिहार के ना, वो इतने कुत्ते लोग हैं ना बिहार के, इतने।
नहीं, वो माल का बताइए ना आप, बिहारी गया कौन गया वो बताइए।
अरे
वो तो जाता है ठीक है, तो बंदे एक घंटा से वहां पे पहले फोन किया, फिर बंदे जाता है कहता माल नहीं है।
वही तो कह, अरे साला ये इन लोगों ने ऐसे ही मर जाना है, गरीब जन्म लिया था, गरीब ही मर जाना है इन्होंने। ये सिर्फ धर्म के चक्कर में फंसे रहना है इन्होंने, कभी साला कोई नहीं होती। और इनको हम पंजाब ना होता तो ये भूखे मरते तब अच्छा था। पंजाब के लोगों ने इनकी बाजू पकड़ी, इनको इनको नौकरियां दी। अब ये साले जो है ना वो फिर वही धर्म धर्म, जहां कोई धर्म नहीं है दुनिया के अंदर वो देश कामयाब है। जहां साला जितने चौरासी लाख देवी देवते हैं, जितने धर्म है, उतने ही साले सारे काम घटिया हैं। कौन बोल के गया है कि मेरे जन्मदिन वाले दिन छुट्टी करो? गांधी जी बोल के गए हैं कि बाबा गुरु नानक बोल के गए हैं कि रामदेव राम जी बोल के गए हैं, सीता माँ बोल के गई है। वो तो कहते हैं जिस दिन हमारा जन्म हुआ था उस दिन ज्यादा काम करो।
बंदा भेजिए, गाड़ी माल बहुत है, वो खराब ना हो जाए।
मैं तो यही बात कर रहा हूँ। ये साला जो हिरोशिमा नागासाकी के ऊपर बम फेंका था ना अमेरिका ने, वो फेंकना तो चाहिए था हिंदुस्तान पे। इतना करप्ट देश है, इनके यहाँ पे हरामी इतने लोग हैं, इनको काम करने को दिल ही नहीं करता। ना कोई टाइम पे आता है काम पे, ना कोई जिम्मेदारी से काम करता है, ना कोई साला जवाबदेह है।
अब कमलजीत जी बोल रहे हैं मैं अरविंद को बता के आया था, अरविंद कहता अभी माले पैक नहीं हुआ मेरे साथ।
मैं क्या कहता हूँ, वो है साले यूपी बिहार वाले सारे कुत्ते हैं ना। तुम देखो, पंजाब के लड़कों को वैसे नहीं काम करने को दिल करता, ये अभी सब सब सोच के बैठे हैं कनाडा चले जाए, बहन चो कनाडा।